Aam Aadmi Party ਦੇ ਲੀਡਰ ਤਲਬੀਰ ਗਿੱਲ ਪਾਰਟੀ ਛੱਡ ਸਕਦੇ ਨੇ, ਆਮ ਆਦਮੀ ਪਾਰਟੀ ਛੱਡ ਸਕਦੇ ਨੇ। ਚਰਚਾਵਾਂ ਬਣਨ ਲੱਗ ਗਈਆਂ ਨੇ, ਚਰਚਾਵਾਂ ਚੱਲ ਪਈਆਂ ਨੇ ਔਰ ਇਹ ਚਰਚਾਵਾਂ ਕੁਝ ਮੀਡੀਆ ਰਿਪੋਰਟਸ ਦੇ ਮੁਤਾਬਕ ਚੱਲੀਆਂ, ਜਿਹਦੇ ਵਿੱਚ ਕਿਹਾ ਗਿਆ ਕਿ ਤਲਬੀਰ ਗਿੱਲ ਨਿਗਮ ਚੋਣਾਂ ਦੇ ਨਤੀਜਿਆਂ ਤੋਂ ਨਾਖੁਸ਼ ਨੇ ਔਰ ਕਈ ਮੀਡੀਆ ਰਿਪੋਰਟਸ ਦੇ ਮੁਤਾਬਕ ਤਲਬੀਰ ਗਿੱਲ ਨੇ ਇਹ ਸਾਰਾ ਖਾਮਿਆਜ਼ਾ ਜਿਹੜਾ ਉਹ ਪਾਰਟੀ ਦੇ ਉੱਤੇ ਸੁੱਟਿਆ। ਕਈ ਮੀਡੀਆ ਰਿਪੋਰਟਸ ਇਹ ਸਾਫ਼ ਦੱਸ ਰਹੀਆਂ ਸੀ ਕਿ ਤਲਬੀਰ ਗਿੱਲ ਦਾ ਕਹਿਣਾ ਆ ਮੀਡੀਆ ਰਿਪੋਰਟਸ ਮੁਤਾਬਕ ਕਿ ਆਮ ਆਦਮੀ ਪਾਰਟੀ ਦੇ ਅੰਦਰ ਆਪਣਾ ਕੋਈ ਕਾਟੋ ਕਲੇਸ਼ ਹੈ, ਜਿਸ ਕਰਕੇ ਨਿਗਮ ਚੋਣਾਂ ਦੇ ਵਿੱਚ ਭਾਰੀ ਨੁਕਸਾਨ ਝੱਲਣਾ ਪਿਆ। ਕਈ ਮੀਡੀਆ ਰਿਪੋਰਟਸ ਇਹ ਦੱਸ ਰਹੀਆਂ ਨੇ ਕਿ ਤਲਬੀਰ ਗਿੱਲ ਆਮ ਆਦਮੀ ਪਾਰਟੀ ਛੱਡ ਸਕਦੇ ਨੇ। ਕਈ ਮੀਡੀਆ ਰਿਪੋਰਟਸ ਇੱਥੋਂ ਤੱਕ ਵੀ ਦੱਸ ਰਹੀਆਂ ਨੇ ਕਿ ਤਲਬੀਰ ਗਿੱਲ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਕਰ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਤਲਬੀਰ ਗਿੱਲ ਇੱਕ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹੇ ਨੇ। ਇੱਥੋਂ ਤੱਕ ਕਿ ਬਿਕਰਮ ਸਿੰਘ ਮਜੀਠੀਆ ਦੇ ਖਾਸ ਔਰ ਕਰੀਬੀਆਂ ਦੇ ਵਿੱਚ ਤਲਬੀਰ ਗਿੱਲ ਦਾ ਨਾਮ ਰਿਹਾ, ਪਰ ਤਲਬੀਰ ਗਿੱਲ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਨੇ। ਇਸ ਤੋਂ ਪਹਿਲਾਂ ਜਦੋਂ ਤਲਬੀਰ ਗਿੱਲ ਨੇ ਪਾਰਟੀ ਛੱਡੀ, ਉਸ ਵੇਲੇ ਵੀ ਮਸਲੇ ਕਾਫੀ ਜ਼ਿਆਦਾ ਭਖੇ ਸਨ ਔਰ ਹੁਣ ਦੁਬਾਰਾ ਭਖਦੇ ਨਜ਼ਰ ਆ ਰਹੇ ਆ। ਤਲਬੀਰ ਗਿੱਲ ਨੂੰ ਲੈ ਕੇ ਚਰਚਾਵਾਂ ਵੱਧਦੀਆਂ ਜਾ ਰਹੀਆਂ। ਜਦੋਂ Oneindia Punjabi ਦੇ ਵੱਲੋਂ ਤਲਬੀਰ ਗਿੱਲ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਇਹ ਸਾਰੀਆਂ ਮੀਡੀਆ ਰਿਪੋਰਟਸ ਦੇ ਵਿੱਚ ਦਿੱਤੇ ਤੱਥਾਂ ਤੋਂ ਇਨਕਾਰ ਕੀਤਾ। ਉਹ ਕਹਿੰਦੇ ਕਿ ਇਸ ਤਰ੍ਹਾਂ ਬਿਲਕੁਲ ਵੀ ਕੋਈ ਹਾਲਾਤ ਅਜੇ ਨਹੀਂ ਬਣੇ ਕਿ ਉਹ ਪਾਰਟੀ ਛੱਡਣਗੇ। ਹਾਲਾਂਕਿ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਜਿਹੜੀ ਗੱਲ ਪਾਰਟੀ ਹਾਈ ਕਮਾਂਡ ਨਾਲ ਹੋਈ ਸੀ, ਪਾਰਟੀ ਹਾਈ ਕਮਾਨ ਉਹ ਪੂਰਾ ਕਰਨ ਤੋਂ ਕਿਨਾਰੇ ਰਹੀ ਹੈ। ਹਾਲਾਂਕਿ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਪਾਰਟੀ ਛੱਡ ਦੇਣਗੇ। ਉਹਨਾਂ ਨੇ ਇੱਕ ਫੈਕਟ ਕਲੀਅਰ ਜ਼ਰੂਰ ਕੀਤਾ। ਉਹ ਕਹਿੰਦੇ ਨੇ ਕਿ ਜਦੋਂ ਗੱਲ ਹੋਈ ਸੀ ਉਸ ਵੇਲੇ ਮਾਣ ਤਾਣ ਦੀ ਗੱਲ ਹੋਈ ਸੀ ਔਰ ਉਹ ਜਿਹੜਾ ਸੋ ਕਾਲਡ ਮਾਣ ਤਾਣ ਹੈ ਉਹ ਤਾਂ ਨਹੀਂ ਹੋਇਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਐਡਾ ਵੱਡਾ ਫੈਸਲਾ ਲੈਣ ਲੱਗੇ ਨੇ। ਤਲਬੀਰ ਗਿੱਲ ਦੇ ਇਹ ਬਿਆਨ ਔਰ ਸਿੱਧੇ ਤੌਰ ਦੇ ਉੱਤੇ ਮੀਡੀਆ ਰਿਪੋਰਟਸ ਤੋਂ ਝੁਠਲਾਉਂਦੇ ਨਜ਼ਰ ਆਏ ਨੇ ਤਲਬੀਰ ਗਿੱਲ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਹੁਣ ਇੱਥੇ ਸਵਾਲ ਬਣਦੇ ਨਜ਼ਰ ਆਉਣ ਲੱਗੇ ਨੇ। ਔਰ ਕਈ ਮੀਡੀਆ ਰਿਪੋਰਟਸ ਜਿਵੇਂ ਦੱਸਿਆ ਕਿ ਇਹ ਵੀ ਕਹਿ ਰਹੀਆਂ ਸੀ ਕਿ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਹੋ ਸਕਦੀ ਹੈ। ਇਹ ਸ਼ਾਇਦ ਤਾਂ ਕਿਹਾ ਜਾ ਰਿਹਾ ਕਿਉਂਕਿ ਤਲਬੀਰ ਗਿੱਲ ਬਿਕਰਮ ਸਿੰਘ ਮਜੀਠੀਆ ਦੇ ਕਰੀਬੀ ਮੰਨੇ ਜਾਂਦੇ ਰਹੇ ਨੇ। ਹਾਲਾਂਕਿ ਜਦੋਂ ਤੋਂ ਉਹ ਅਕਾਲੀ ਦਲ ਤੋਂ ਵੱਖ ਹੋਏ, ਆਮ ਆਦਮੀ ਪਾਰਟੀ ਦਾ ਹਿੱਸਾ ਬਣੇ, ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦੇ ਨਾਲ ਸਿੱਧੇ ਅਸਿੱਧੇ ਤੌਰ ਦੇ ਉੱਤੇ ਬੜੇ ਵਿਵਾਦ ਤਲਬੀਰ ਗਿੱਲ ਦੇ ਖੜੇ ਹੋਏ। ਇੱਥੋਂ ਤੱਕ ਕਿ ਸੀਨੀਅਰ ਲੀਡਰਾਂ ਨੂੰ ਲੈ ਕੇ ਤਲਬੀਰ ਗਿੱਲ ਦੇ ਬੜੇ ਬਿਆਨ ਸਾਹਮਣੇ ਆਏ ਨੇ, ਪਰ ਇਸ ਦੇ ਬਾਵਜੂਦ ਹੁਣ ਚਰਚਾਵਾਂ ਅਲੱਗਾ ਪੱਧਰ ਦੇ ਉੱਤੇ ਭਖਦੀਆਂ ਨਜ਼ਰ ਆ ਰਹੀਆਂ ਨੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।